ਸੀਨੇ ਉੱਤੇ ਝੱਲੇ ਕਹਿਰ ਜੇਠ ਹਾੜ ਦਾ, ਨੰਗੇ ਪੈਰੀਂ ਫਿਰੇ ਪਤਾ ਨਹੀਂ ਸਿਆਲ ਦਾ। ਸੀਨੇ ਉੱਤੇ ਝੱਲੇ ਕਹਿਰ ਜੇਠ ਹਾੜ ਦਾ, ਨੰਗੇ ਪੈਰੀਂ ਫਿਰੇ ਪਤਾ ਨਹੀਂ ਸਿਆਲ ਦਾ। ਫੇਰ ਵੀ ਜ਼ਮੀਨਾਂ ਕਰਜ਼ੇ ਨੇ ਖਾ ਲੀਆਂ, ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ, ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ। ਹੋਏ ਅੰਨਦਾਤਾ ਸਾਰਿਆਂ ਦਾ ਪੇਟ ਭਰਦਾ, ਸਾਰੇ ਰੱਜ ਖਾਂਦੇ ਤੂੰ ਕਿਉਂ ਭੁੱਖਾ ਮਰਦਾ। ਅੰਨਦਾਤਾ ਸਾਰਿਆਂ ਦਾ ਪੇਟ ਭਰਦਾ, ਸਾਰੇ ਰੱਜ ਖਾਂਦੇ ਤੂੰ ਕਿਉਂ ਭੁੱਖਾ ਮਰਦਾ। ਕਿਹੜੇ ਹੌਸਲੇ 'ਚ ਕਰੇ ਸਰਦਾਰੀਆਂ, ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ, ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ। ਜਦੋਂ ਵੇਖਾਂ ਤੇਰੇ ਹੱਥ ਸਦਾ ਖਾਲੀ ਹੈ, ਓਏ ਕਿੱਥੇ ਗਈ ਸਾਲ ਦੀ ਫਸਲ ਪਾਲੀ ਹੈ। ਜਦੋਂ ਵੇਖਾਂ ਤੇਰੇ ਹੱਥ ਸਦਾ ਖਾਲੀ ਹੈ, ਓਏ ਕਿੱਥੇ ਗਈ ਸਾਲ ਦੀ ਫਸਲ ਪਾਲੀ ਹੈ। ਘੱਟਾ ਢੋਈ ਜਾਵੇਂ ਹਿੰਮਤਾਂ ਨਾ ਹਾਰੀਆਂ, ਹੋ ਜੱਟਾਂ ਕਿੱਦਾਂ ਚੱਲਣ ਕਬੀਲਦਾਰੀਆਂ, ਹੋ ਜੱਟਾਂ ਕਿੱਦਾਂ ਚੱਲਣ ਕਬੀਲਦਾਰੀਆਂ। ਧਰਨੇ ਤੇ ਭੁੱਖ ਹੜਤਾਲਾਂ ਕਰਕੇ, ਪੁੱਛਦਾ ਨਾ ਕੋਈ ਆਉਂਦਾ ਨਿੱਤ ਲੜ ਕੇ। ਧਰਨੇ ਤੇ ਭੁੱਖ ਹੜਤਾਲਾਂ ਕਰਕੇ, ਪੁੱਛਦਾ ਨਾ ਕੋਈ ਆਉਂਦਾ ਨਿੱਤ ਲੜ ਕੇ। ਬਹੁਤ ਵਾਰੀ ਬਹਿ ਕੇ ਗੱਲਾਂ ਇਹ ਵਿਚਾਰੀਆਂ, ਜੱਟਾਂ ਕਿੱਦਾਂ ਚੱਲਣ ਕਬੀਲਦਾਰੀਆਂ, ਹੋ ਜੱਟਾਂ ਕਿੱਦਾਂ ਚੱਲਣ ਕਬੀਲਦਾਰੀਆਂ। ਤੇਰੇ ਨਾਲ ਸਦਾ ਰੱਬ ਰਹਿੰਦਾ ਰੁੱਸਿਆ, ਕਿਸੇ ਨੇ ਨਾ ਤੇਰਾ ਆ ਕੇ ਹਾਲ ਪੁੱਛਿਆ। ਤੇਰੇ ਨਾਲ ਸਦਾ ਰੱਬ ਰਹਿੰਦਾ ਰੁੱਸਿਆ, ਉਹ ਕਿਸੇ ਨੇ ਨਾ ਤੇਰਾ ਆ ਕੇ ਹਾਲ ਪੁੱਛਿਆ। ਮੱਖਣ ਸ਼ਰਮਾ ਤੇਰੀਆਂ, ਮੱਖਣ ਸ਼ਰਮਾ ਤੇਰੀਆਂ ਉਮੀਦਾਂ ਭਾਰੀਆਂ, ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ, ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ।